ਹੈਲੋ, ਹਾਂਜੀ, Sat Sri akal ji. ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ Noor Maan vlog ਦੇ ਵਿੱਚ। ਹੋਰ ਸੁਣਾਓ, ਕਿਵੇਂ ਸਾਰੇ? ਉਮੀਦ ਹੈ ਜੀ ਸਾਰੇ ਠੀਕ ਹੋਵੋਗੇ, ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਤੇ ਹਾਂਜੀ, ਲਓ ਜੀ, ਲੱਗਿਆ ਜੀ ਅੱਜ ਦੀ ਆਪਣੀ ਵੀਡੀਓ ਸ਼ੁਰੂ ਕਰਨ। ਦਿਨ ਹੋ ਗਿਆ ਜੀ ਅੱਜ ਬੁੱਧਵਾਰ ਦਾ ਤੇ ਟਾਈਮ ਜਿਹੜਾ ਦੁਪਹਿਰ ਦਾ ਹੈ ਤੇ ਹੁਣ ਦੋ ਵੱਜ ਗਿਆ ਤੇ ਆਪਾਂ ਬਣਾਉਂਦੇ ਆ ਜੀ ਚਾਹ ਤੇ ਨਾਲੇ ਬਣਾਉਣੇ ਆ ਨਮਕੀਨ ਚੌਲ। ਤੇ ਅੱਜ ਜਿਹੜਾ ਦਿਨ ਆ ਬਹੁਤ ਸੋਹਣਾ ਦਿਨ ਆ, ਜਾਣੀ ਕਿ ਧੁੱਪ ਬਹੁਤ ਜਾਣੀ ਕਿ ਤੇਜ਼ ਆ ਤੇ ਜਿਵੇਂ ਸਵੇਰੇ ਵੀ ਧੁੱਪ ਲੱਗ ਗਈ ਸੀ, ਕਿਉਂਕਿ ਫਿਰ ਦੋ ਤਿੰਨ ਦਿਨ ਹੋ ਗਏ ਵੀ ਜਾਣੀ ਕਿ ਬੱਦਲਵਾਈ ਜਿਹੇ ਵਿੱਚ ਹੋ ਜਾਂਦੀ ਸੀ ਤੇ ਅੱਜ ਫਿਰ ਜਾਣੀ ਕਿ ਬਹੁਤ ਤੇਜ਼ ਧੁੱਪ ਹੈ ਤੇ ਇਸ ਤਰ੍ਹਾਂ ਲੱਗ ਰਿਹਾ ਵੀ ਜਿੱਦਾਂ ਬਹੁਤ ਵੱਡਾ ਦਿਨ ਆ, ਕਿਉਂਕਿ ਸਵੇਰੇ ਵੀ ਜਲਦੀ ਵਧੀਆ ਸੋਹਣਾ ਕੰਮ ਨਿਬੜ ਗਿਆ ਸੀ, ਕਿਉਂਕਿ ਟਾਈਮ ਨਾਲ ਜਦੋਂ ਧੁੱਪ ਲੱਗ ਜਾਂਦੀ ਵਧੀਆ ਸੋਹਣਾ ਕੰਮ ਨਿਬੜਦਾ ਨਾ। ਤੇ ਉਸ ਤੋਂ ਬਾਅਦ ਹੁਣ ਆਪਾਂ ਲੱਗੇ ਹਾਂ ਚਾਹ ਬਣਾਉਣ ਤੇ ਚਾਹ ਬਣਾ ਕੇ ਤੇ ਚੌਲ ਬਣਾ ਕੇ, ਚੌਲ ਬਣਾਵਾਂਗੇ ਨਮਕੀਨ ਮਟਰਾਂ ਵਾਲੇ ਤੇ ਚੌਲ ਬਣਾ ਕੇ ਹੈ ਨਾ, ਤੇ ਚਾਹ ਪਾਣੀ ਪੀ ਕੇ ਮੱਝਾਂ ਨੂੰ ਸੰਨੀ ਸੁੰਨੀ ਕਰਕੇ ਤੇ ਉਸ ਤੋਂ ਬਾਅਦ ਫਿਰ ਮੈਂ ਕੱਪੜੇ ਵੀ ਧੋਊਂਗੀ ਹੁਣੇ, ਕਿਉਂਕਿ ਜਾਣੀ ਕਿ ਕੱਪੜੇ ਵੈਸੇ ਤਾਂ ਚਲੋ ਭਲਾ ਸਵੇਰੇ ਵੀ ਧੋ ਲੈਂਦੀ, ਪਰ ਹੁਣ ਵਧੀਆ ਮੌਸਮ ਸਾਫ਼ ਆ ਤੇ ਇੱਕ ਅਰਸ਼ਨੂਰ ਦਾ ਜਿਵੇਂ ਸਕੂਲ ਵਾਲਾ ਬਲੇਜ਼ਰ ਵਗੈਰਾ ਧੋਣਾ ਸੀਗਾ ਤੇ ਸਵੈਟਰ ਵਗੈਰਾ ਹੈ ਨਾ, ਤੇ ਉਹ ਫਿਰ ਹਰ ਰੋਜ਼ ਪਾ ਕੇ ਜਾਂਦਾ। ਚਲੋ ਯੂਨੀਫਾਰਮ ਤਾਂ ਦੋ ਹੋ ਗਈਆਂ, ਪਰ ਉਹ ਇੱਕ ਇੱਕ ਹੀ ਆ ਹੈ ਨਾ, ਬਲੇਜ਼ਰ ਇੱਕ ਹੀ ਆ, ਤੇ ਫਿਰ ਉਹ ਨਾ ਹੁਣ ਮੈਂ ਧੋ ਦਿੰਦੀ ਹਾਂ ਤੇ ਚਲੋ ਸਵੇਰ ਨੂੰ ਸੁੱਕ ਜੂ। ਤੇ ਮੈਂ ਮਸ਼ੀਨ ਚਲਾ ਕੇ ਆਉਣੀ ਆ, ਸੌਰੀ ਮਸ਼ੀਨ ਚਲਾਉਂਗੀ ਬਾਅਦ ਵਿੱਚ, ਪਹਿਲਾਂ ਵੀ ਜਾਣੀ ਕਿ ਉਦੋਂ ਨੂਰ ਆ ਜਾਊਗਾ ਸਕੂਲੋਂ ਤੇ ਪਹਿਲਾਂ ਮੈਂ ਚਾਹ ਚੂਹ ਬਣਾ ਲਾਂ ਤੇ ਜਦ ਤੱਕ ਨੂਰ ਆ ਜਾਊਗਾ ਤੇ ਫਿਰ ਆਪਾਂ ਕੱਪੜੇ ਜਿਹੜੇ ਆ ਉਹ ਧੋ ਲਾਂਗੇ। ਤੇ ਸ਼ਾਮ ਵਾਸਤੇ ਆਪਾਂ ਬਣਾਵਾਂਗੇ ਜੀ ਅੱਜ ਦਾਲ, ਤੇ ਦਾਲ ਆਪਾਂ ਧਰ ਦਿੰਦੇ ਹਾਂ ਚੁੱਲ੍ਹੇ ਤੇ ਤੇ ਨਾਲੇ ਆਪਾਂ ਚਾਹ ਪਾਣੀ ਬਣਾ ਲੈਂਦੇ ਹਾਂ। ਤੇ ਹਾਂਜੀ, ਤੁਹਾਨੂੰ ਰਿਕੁਐਸਟ ਆ, ਜੇਕਰ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਅੱਜ ਦੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਚਲੋ ਜੀ, ਬਣੇ ਰਹੋ ਤੁਸੀਂ ਵੀਡੀਓ ਦੇ ਨਾਲ ਤੇ ਆਪਾਂ ਕਰਦੇ ਹਾਂ ਆਪਣੇ ਕੰਮ ਧੰਦੇ।
ਤੇ ਹਾਂਜੀ, ਲਓ ਜੀ, ਆ ਗਈ ਸੀ ਮੈਂ ਰਸੋਈ ਦੇ ਵਿੱਚ ਤੇ ਹੁਣ ਮੈਂ ਇੱਥੇ ਬਣਾ ਰਹੀ ਹਾਂ ਜੀ ਚਾਹ। ਇੱਕ ਸਾਈਡ ਚਾਹ ਬਣਾ ਲੈਂਦੀ ਹਾਂ ਤੇ ਇੱਕ ਸਾਈਡ ਆਪਾਂ ਚੌਲਾਂ ਨੂੰ ਤੜਕਾ ਲਗਾ ਦਿੰਦੇ ਹਾਂ। ਤੇ ਚੌਲ ਮੈਂ ਪਹਿਲਾਂ ਸਵੇਰੇ ਗਰਮ ਪਾਣੀ ਦੇ ਵਿੱਚ ਭਿਉਂਤੇ ਸੀ, ਉਸ ਤੋਂ ਬਾਅਦ ਫਿਰ ਆਪਾਂ ਉਹਨਾਂ ਨੂੰ ਉਬਾਲ ਉਬਾਲ ਲਿਆ ਤੇ ਹੁਣ ਤੜਕਾ ਲਗਾ ਦਿੰਦੇ ਹਾਂ ਜੀ। ਤੇ ਸਰ੍ਹੋਂ ਦਾ ਤੇਲ ਆਪਾਂ ਪਾਤਾ ਤੇ ਵਿੱਚ ਪਾ ਦਿੰਦੇ ਹਾਂ ਜੀਰਾ ਤੇ ਹਰੀ ਮਿਰਚ ਤੇ ਮਟਰ ਵੀ ਉਬਾਲ ਲਏ ਸੀ, ਯਾਨੀ ਕਿ ਹਰੇ ਮਟਰ ਵੀ ਉਬਾਲ ਲਏ ਸੀ ਤੇ ਆਲੂ ਪਾ ਲੈਂਦੇ ਹਾਂ ਆਪਾਂ ਵਿੱਚ ਤੇ ਪਿਆਜ਼ ਪਾ ਲੈਂਦੇ ਹਾਂ। ਠੀਕ ਆ ਜੀ, ਆਪਾਂ ਤੜਕਾ ਭੁੰਨ ਲੈਂਦੇ ਹਾਂ। ਤੇ ਤੜਕਾ ਮੈਂ ਥੋੜ੍ਹਾ ਜਿਹਾ ਜ਼ਿਆਦਾ ਹੀ ਰੱਖਿਆ ਸੀਗਾ, ਯਾਨੀ ਕਿ ਕੱਟ ਕੇ, ਕਿਉਂਕਿ ਮੈਂ ਦਾਲ ਰੱਖਣੀ ਸੀ ਸ਼ਾਮ ਵਾਸਤੇ, ਦਾਲ ਬਣਾਉਣੀ ਸੀਗੀ ਤੇ ਮੈਂ ਕਿਹਾ ਚੱਲ ਨਾਲੇ ਦਾਲ ਨੂੰ ਤੜਕਾ ਲੱਗ ਜੂਗਾ। ਤੇ ਹੁਣ ਆਪਾਂ ਤੜਕਾ ਲਗਾ ਦਿੰਦੇ ਹਾਂ ਜੀ ਪਹਿਲਾਂ ਚੌਲਾਂ ਨੂੰ ਤੜਕਾ ਭੁੰਨ ਕੇ ਤੇ ਫਿਰ ਆਪਾਂ ਮਿਕਸ ਕਰ ਦਿਆਂਗੇ ਚੌਲਾਂ ਦੇ ਵਿੱਚ, ਥੋੜ੍ਹਾ ਜਿਹਾ ਸੇਕ ਲਵਾ ਦਿਆਂਗੇ। ਤੇ ਉੱਧਰ ਚਾਹ ਵੀ ਮੈਂ ਦੇਖ ਰਹੀ ਸੀਗੀ ਕਿਤੇ ਉੱਬਲ ਵੀ ਨਾ ਜਾਵੇ ਚਾਹ, ਚਾਹ ਵੀ ਆਪਣੀ ਉੱਧਰ ਰਿੱਝ ਰਹੀ ਸੀਗੀ।
ਅਤੇ ਹਾਂਜੀ ਲਓ ਜੀ, ਉੱਧਰ ਆਪਣੀ ਜਿਹੜੀ ਚਾਹ ਸੀ ਉਹ ਵੀ ਰਿੱਝ ਗਈ ਅਤੇ ਆਪਣੇ ਚੌਲ ਵੀ ਬਣ ਗਏ। ਅਤੇ ਇੱਧਰ ਆਪਾਂ ਚੁੱਲ੍ਹੇ ਦੇ ਉੱਪਰ ਅੱਗ ਮਚਾ ਕੇ ਦਾਲ ਵੀ ਰੱਖ ਦਿੱਤੀ ਸੀ ਅਤੇ ਦਾਲ ਵੀ ਰਿੱਝ ਰਹੀ ਆਪਣੀ। ਅਤੇ ਹਾਂਜੀ ਲਓ ਜੀ, ਉਸ ਤੋਂ ਬਾਅਦ ਇਹ ਹੋ ਚੁੱਕਿਆ ਜੀ ਨੈਕਸਟ ਮਾਰਨਿੰਗ, ਅਗਲੇ ਦਿਨ ਦੀ ਸਵੇਰ। ਅਤੇ ਮੈਂ ਸਵੇਰੇ ਜਾਣੀ ਕਿ ਹੁਣ ਆਪਾਂ ਲੱਗ ਗਏ ਸੀ ਇੱਥੇ ਮੱਝਾਂ ਨੂੰ ਨਵਾਉਣ, ਅਤੇ ਪਹਿਲਾਂ ਦੂਜੀਆਂ ਮੱਝਾਂ ਨਵਾ ਲਈਆਂ ਸੀਗੀਆਂ ਅਤੇ ਉਹਨਾਂ ਨੂੰ ਬਾਹਰ ਬੰਨ੍ਹਤਾ, ਅਤੇ ਜਦੀ ਉਹ ਨਵਾਈ ਜਾਂਦੇ ਸੀ ਤੇ ਵਿੱਚੋਂ ਲਾਈਟ ਬੰਦ ਹੋ ਗਈ ਸੀਗੀ। ਲਾਈਟ ਵਾਲੇ ਬਹੁਤ ਤੰਗ ਕਰਦੇ ਆ ਸੱਚੀ, ਬਹੁਤ ਪਰੇਸ਼ਾਨ ਕਰਦੇ ਨੇ। ਅਤੇ ਕੱਲ੍ਹ ਵੀ ਸ਼ਾਮੀ ਮੈਂ ਕੱਪੜੇ ਪਾ ਲਏ ਮਸ਼ੀਨ ਦੇ ਵਿੱਚ, ਜਦੀ ਮੈਂ ਕੱਪੜੇ ਮਸ਼ੀਨ ਦੇ ਵਿੱਚ ਪਾਏ ਅਤੇ ਨਾਲ ਦੀ ਨਾਲ ਲਾਈਟ ਬੰਦ ਹੋ ਗਈ, ਅਤੇ ਫਿਰ ਉਹ ਕਾਫੀ ਹਨੇਰੇ ਲਾਈਟ ਆਈ ਅਤੇ ਫਿਰ ਮੈਂ ਕੱਪੜੇ ਤਾਂ ਸਵੇਰੋਂ ਹੀ ਧੋਤੇ ਇਸ ਵਕਤ। ਅਤੇ ਪਰ ਜਿਹੜੀ ਨੂਰ ਦੇ ਸੀਗੇ ਜਿਵੇਂ ਬਲੇਜ਼ਰ ਵਗੈਰਾ, ਸਵੈਟਰ ਹੈ ਨਾ ਸਕੂਲ ਵਾਸਤੇ, ਅਤੇ ਉਹ ਫਿਰ ਮੈਂ ਹੱਥੀਂ ਧੋ ਕੇ ਅਤੇ ਫਿਰ ਜਦੀ ਲਾਈਟ ਆਈ ਜਦੀ ਸੁਕਾ ਕੇ ਮਸ਼ੀਨ ਦੇ ਵਿੱਚ ਫਿਰ ਮੈਂ ਰਾਤ ਨੂੰ ਅੰਦਰ ਪਾਏ। ਅਤੇ ਇਹ ਮੱਝ ਹੁਣ ਇਸ ਤਰ੍ਹਾਂ ਤਾਂ ਕਰ ਰਹੀ ਹੈ ਜੀ, ਮੈਂ ਨਾ ਦੂਜੀਆਂ ਮੱਝਾਂ ਨਵਾ ਕੇ ਜਿਵੇਂ ਪਹਿਲਾਂ ਬੰਨ੍ਹਤੀਆਂ ਨਾ ਬਾਹਰ, ਹੁਣ ਇਹ ਕਾਹਲੀ ਹੋਈ ਆ ਵੀ ਮੈਨੂੰ ਵੀ ਛੇਤੀ ਬੰਨੋ ਹੈ ਨਾ, ਵੀ ਉਹਨਾਂ ਦੇ ਪਿੱਛੇ ਭੱਜਦੀ ਆ ਅਤੇ ਖੜ੍ਹ ਕੇ ਨਹਾਉਂਦੀ ਨਹੀਂ। ਨਹੀਂ ਤਾਂ ਫਿਲਹਾਲ ਵੈਸੇ ਤਾਂ ਵੀ ਇਹ ਐਂ ਨਹੀਂ ਕਰਦੀ ਹੈਗੀ ਨਹਾਉਣ ਲੱਗੀ, ਅਤੇ ਪਰ ਹੁਣ ਇਹਨੂੰ ਐਂ ਹੋ ਗਿਆ ਵੀ ਮੈਂ ਇਕੱਲੀ ਰਹਿ ਗਈ ਇੱਥੇ ਅੰਦਰ, ਅਤੇ ਵੀ ਉਹਨਾਂ ਨੂੰ ਪਹਿਲਾਂ ਬੰਨ੍ਹਤਾ। ਉਹਨਾਂ ਨੂੰ ਪਹਿਲਾਂ ਨਵਾ ਲਿਆ ਸੀ, ਜਦ ਲਾਈਟ ਬੰਦ ਹੋ ਗਈ ਅਤੇ ਅਸੀਂ ਕਿਹਾ ਚੱਲ ਪਹਿਲਾਂ ਉਹਨਾਂ ਨੂੰ ਬੰਨ੍ਹ ਦਈਏ, ਅਤੇ ਜਦੀ ਉਹਨਾਂ ਨੂੰ ਬੰਨ੍ਹਿਆ ਅਤੇ ਫਿਰ ਲਾਈਟ ਆ ਗਈ, ਅਤੇ ਫਿਰ ਅਸੀਂ ਕਿਹਾ ਵੀ ਚੱਲ ਹੁਣ ਇਹਨਾਂ ਨੂੰ ਵੀ ਨਵਾ ਦਈਏ ਜਿਹੜੀਆਂ ਦੋ ਰਹਿ ਗਈਆਂ। ਅਤੇ ਹੁਣ ਆਪਾਂ ਇਹਨਾਂ ਨੂੰ ਵੀ ਨਵਾ ਰਹੇ ਹਾਂ। ਅਤੇ ਅੱਜ ਅਸੀਂ ਮੱਝਾਂ ਯਾਨੀ ਕਿ ਵੈਸੇ ਜਿਵੇਂ ਚਲੋ ਗਰਮੀ ਦੇ ਵਿੱਚ ਜਾਂ ਕਈ ਵਾਰੀ ਵੈਸੇ ਤਾਂ ਮੈਂ ਚਲੋ ਜ਼ਿਆਦਾਤਰ ਨਵਾ ਲੈਂਦੀ ਹੁੰਦੀ ਇਕੱਲੀ, ਅਤੇ ਅੱਜ ਲਾਈਟ ਕਰਕੇ ਅਤੇ ਫਿਰ ਜਲਦੀ ਜਲਦੀ ਸਾਨੂੰ ਐਂ ਸੀਗਾ ਵੀ ਫਿਰ ਨਾ ਰਹਿ ਜਾਣ। ਅਤੇ ਵੀ ਅੱਜ ਛੋਟੇ ਬੱਚੇ ਵੀ ਨਵਾਉਣੇ ਸੀ, ਜਿਵੇਂ ਕੱਟੇ ਨੂੰ ਹੋ ਗਿਆ, ਕੱਟੀ ਨੂੰ ਹੈ ਨਾ, ਉਹਨਾਂ ਨੂੰ ਛੋਟਿਆਂ ਨੂੰ ਵੀ ਨਵਾਉਣਾ ਸੀਗਾ ਵੀ ਵਧੀਆ ਸੋਹਣੀ ਧੁੱਪ ਆ ਅਤੇ ਅੱਜ ਛੋਟਿਆਂ ਨੂੰ ਵੀ ਨਾਲ ਨਵਾ ਦਿੰਦੇ ਹਾਂ। ਅਤੇ ਬਾਕੀ ਇਹਨਾਂ ਨੂੰ ਕਾਫੀ ਦਿਨ ਹੋ ਗਏ ਸੀਗੇ, ਕਿਉਂਕਿ ਮੌਸਮ ਜਿਹਾ ਐਵੇਂ ਦਾ ਹੋ ਰੱਖਿਆ ਸੀ, ਯਾਨੀ ਕਿ ਠੰਡਾ ਜਿਹਾ ਹੈ ਨਾ, ਅਤੇ ਫਿਰ ਨਹੀਂ ਨਵਾਈਆਂ ਗਈਆਂ ਸੀਗੀਆਂ। ਅਤੇ ਹੁਣ ਕੱਲ੍ਹ ਦੀ ਤੇਜ਼ ਧੁੱਪ ਆ, ਕੱਲ੍ਹ ਵੀ ਪਹਿਲਾਂ ਸੀਗਾ ਨਵਾਉਣਾ ਅਤੇ ਬਸ ਫਿਰ ਕੱਲ੍ਹ ਫਿਰ ਰਹਿ ਗਈਆਂ, ਅਤੇ ਅੱਜ ਅਸੀਂ ਸਵੇਰੇ ਲੱਗ ਗਏ ਸੀਗਾ ਚੱਲ ਨਵਾ ਕੇ ਇਹਨਾਂ ਨੂੰ ਧੁੱਪੇ ਬੰਨ੍ਹ ਦਿੰਦੇ ਹਾਂ। ਅਤੇ ਹੁਣ ਆਪਾਂ ਚੰਗੀ ਤਰ੍ਹਾਂ ਪਹਿਲਾਂ ਮੱਝਾਂ ਨੂੰ ਨਵਾ ਦਿੰਦੇ ਹਾਂ। ਅਤੇ ਬਾਕੀ ਇਸ ਤਰ੍ਹਾਂ ਹੁੰਦਾ ਜੀ ਰਲ ਮਿਲ ਕੇ ਕੰਮ ਕਰੀਏ ਹੈ ਨਾ, ਅਤੇ ਵਧੀਆ ਸੋਹਣਾ ਲੱਗਦਾ। ਅਤੇ ਬਾਕੀ ਅਸੀਂ ਤਾਂ ਵੈਸੇ ਦੋਨੋਂ ਜੀ ਇਸ ਤਰ੍ਹਾਂ ਹੀ ਕਰ ਲੈਂਦੇ ਹਾਂ ਜੀ ਹੈ ਨਾ, ਰਲ ਮਿਲ ਕੇ ਆਪਦਾ ਹੈ ਨਾ। ਜੇ ਇਹ ਨਹੀਂ ਕਦੇ ਸੋਚਿਆ ਜਿਵੇਂ ਹੁਣ ਜੇ ਮੈਂ ਕੋਈ ਪਸ਼ੂ ਇੱਧਰ ਮੈਨੂੰ ਕੋਈ ਕੰਮ ਆ ਤਾਂ ਹੈ ਨਾ ਇਹ ਉੱਧਰ ਸਾਂਭ ਲੈਂਦੇ, ਜਿਵੇਂ ਮੈਂ ਕੋਈ ਜਿਵੇਂ ਡੀਪ ਕਲੀਨਿੰਗ ਦਾ ਕੰਮ ਹੈ ਨਾ ਆਪਦਾ ਵਿੱਢ ਲਾਂ, ਤਾਂ ਜੇ ਘਰੇ ਆ ਹੈ ਨਾ ਤਾਂ ਫਿਰ ਇਹਨਾਂ ਨੇ ਸਾਂਭ ਲੈਣਾ ਵੀ ਕੱਖ ਵਗੈਰਾ ਪਾ ਲੈਣੇ ਆ। ਚਲੋ ਹੈ ਨਾ ਧਾਰਾਂ ਦਾ ਹੋ ਜਾਂਦਾ ਵੀ ਚਲੋ ਉਹ ਤਾਂ ਫਿਰ ਮੱਝਾਂ ਮਿਲਦੀਆਂ ਨਹੀਂ ਹੈਗੀਆਂ, ਅਤੇ ਫਿਰ ਉਹ ਤਾਂ ਚਲੋ ਇਹਨਾਂ ਦੀ ਮਜਬੂਰੀ ਬਣ ਜਾਂਦੀ ਆ, ਅਤੇ ਨਹੀਂ ਤਾਂ ਹੈ ਨਾ ਵੀ ਚਲੋ ਵਧੀਆ ਰਲ ਮਿਲ ਕੇ ਆਪਦਾ ਕਰ ਲੈਂਦੇ ਹਾਂ ਸਾਰਾ ਕੰਮ। ਅਤੇ ਲਓ ਜੀ, ਆਪਾਂ ਮੱਝਾਂ ਨੂੰ ਨਵਾ ਕੇ ਅਤੇ ਬੰਨ੍ਹ ਤਾ, ਵੱਡੀਆਂ ਮੱਝਾਂ ਨੂੰ ਬੰਨ੍ਹ ਤਾ ਅਤੇ ਮੈਂ ਇੱਥੇ ਲੱਗ ਗਈ ਸੀਗੀ ਨਾਲ ਦੀ ਨਾਲ ਜਾਣੀ ਕਿ ਸਾਫ਼ ਕਰਨ। ਇੱਥੇ ਨਾ ਗੋਹੇ ਦੇ ਛਿੱਟੇ 'ਚ ਪੈਰ ਰੱਖੇ ਸੀਗੇ ਅਤੇ ਫਿਰ ਮੈਂ ਇਹਨਾਂ ਨੂੰ ਕਿਹਾ ਸੀ, ਮੈਂ ਕਿਹਾ ਵੀ ਤੁਸੀਂ ਕੱਟੇ ਨੂੰ ਅਤੇ ਕੱਟੀਆਂ ਨੂੰ ਵੀ ਲੈ ਆਓ ਦੋਵਾਂ ਨੂੰ, ਵੀ ਆਪਾਂ ਬੰਨ੍ਹ ਦਿੰਦੇ ਇਹਨਾਂ ਨੂੰ ਵੀ ਨਵਾ ਕੇ ਵੀ ਧੁੱਪੇ। ਅਤੇ ਇਹ ਨਹੀਂ ਵੈਸੇ ਜਮਾਂ ਵੀ ਕਰਦੇ ਵਿਚਾਰੇ ਨਿੱਕੇ ਹੈ ਨਾ, ਵੀ ਇਹ ਸਗੋਂ ਵਧੀਆ ਖੜ੍ਹ ਕੇ ਨਹਾ ਲੈਂਦੇ, ਇਹਨਾਂ ਨੂੰ ਨਹੀਂ ਕੀਤਾ। ਉਹ ਵੀ ਤਾਂ ਕਰ ਰਹੀ ਸੀਗੀ, ਉਹਨੂੰ ਐਂ ਸੀਗਾ ਵੀ ਉਹਨਾਂ ਨੂੰ ਬੰਨ੍ਹਤਾ ਅਤੇ ਮੈਂ ਇਕੱਲੀ ਅੰਦਰ ਰਹਿ ਗਈ ਕਿਤੇ, ਅਤੇ ਤਾਂ ਕਰਕੇ ਉਹਨੂੰ ਫਿਰ ਇਸ ਤਰ੍ਹਾਂ ਹੋ ਗਿਆ। ਅਤੇ ਲਓ ਜੀ, ਆਪਾਂ ਇਹਨਾਂ ਨੂੰ ਵੀ ਨਵਾਤਾ ਛੋਟਿਆਂ ਨੂੰ, ਅਤੇ ਬਸ ਇੱਧਰ ਰਹਿ ਗਈ ਇਹ ਛੋਟੀ ਕੱਟੀ ਅਤੇ ਇਹਨੂੰ ਹੈ ਨਾ ਨਵਾ ਰਹੇ ਸੀਗੇ। ਅਤੇ ਮੈਂ ਇੱਧਰ ਫਰਸ਼ ਧੋ ਰਹੀ ਸੀ ਕਿ ਮੈਂ ਕਿਹਾ ਚਲੋ ਨਾਲ ਦੀ ਨਾਲ ਮੈਂ ਫਰਸ਼ ਧੋ ਦਿਆਂ। ਅਤੇ ਆਪਾਂ ਹੁਣ ਫਰਸ਼ ਧੋ ਕੇ ਇੱਥੋਂ ਜਿਹੜੀ ਸਾਰੀ ਸਾਫ਼ ਸਫਾਈ ਕਰ ਦਿੰਦੇ ਹਾਂ ਅਤੇ ਫਿਰ ਆਪਾਂ ਚੱਲਦੇ ਹਾਂ ਜੀ ਉੱਧਰ, ਫਿਰ ਆਪਣੇ ਕਰਦੇ ਹਾਂ ਉੱਧਰਲੇ ਕੰਮ ਧੰਦੇ। ਇੱਧਰਲੇ ਹੁਣ ਆਪਣੇ ਜਿਹੜੇ ਕੰਮ ਹੋ ਚੁੱਕੇ ਨੇ ਖਤਮ, ਇੱਧਰ ਹੁਣ ਆਪਾਂ ਆਵਾਂਗੇ ਢਾਈ ਵਜੇ। ਅਤੇ ਮੱਝਾਂ ਨੂੰ ਆਪਾਂ ਧੁੱਪੇ ਬੰਨ੍ਹ ਦਿੱਤਾ ਅਤੇ ਹੁਣ ਆਪਾਂ ਲੱਗ ਗਏ ਸੀ ਇੱਥੇ ਰੋਟੀ ਬਣਾਉਣ, ਅਤੇ ਰੋਟੀ ਚੁੱਲ੍ਹੇ 'ਤੇ ਬਣਾ ਰਹੀ ਹਾਂ ਜੀ ਮੈਂ। ਅਤੇ ਆਪਾਂ ਰੋਟੀ ਬਣਾ ਲੈਂਦੇ ਹਾਂ ਅਤੇ ਦਾਲ ਤਾਂ ਆਪਾਂ ਰਾਤ ਬਣਾਈ ਸੀ ਜਿਹੜੀ, ਉਸੇ ਨਾਲ ਹੀ ਖਾਵਾਂਗੇ। ਅਤੇ ਟਾਈਮ ਇੱਥੇ ਹੋਊਗਾ ਜੀ ਸਾਢੇ ਨੌ ਦਾ ਟਾਈਮ ਸੀਗਾ, ਹਾਂਜੀ ਇੱਥੇ ਸਾਢੇ ਨੌ ਦਸ ਦਾ ਟਾਈਮ ਸੀਗਾ। ਅਤੇ ਹੁਣ ਮੈਂ ਇੱਥੇ ਪਕਾ ਲਾਂ ਰੋਟੀ, ਅਤੇ ਰੋਟੀ ਪਕਾ ਕੇ ਅਤੇ ਪਹਿਲਾਂ ਕਹਿੰਦੇ ਹੁੰਦੇ ਆਪਾਂ ਜਿਹੜੇ ਇਸ ਤੋਂ ਪਹਿਲਾਂ ਦੇ ਜਿਹੜੇ ਕੰਮ ਸੀਗੇ ਉਹ ਕਰ ਲਏ, ਅਤੇ ਹੁਣ ਆਪਾਂ ਕਰਦੇ ਹਾਂ ਪੇਟ ਪੂਜਾ ਅਤੇ ਫਿਰ ਕਰਾਂਗੇ ਕੰਮ ਦੂਜਾ। ਅਤੇ ਹੁਣ ਆਪਾਂ ਰੋਟੀ ਖਾ ਕੇ ਅਤੇ ਉਸ ਤੋਂ ਬਾਅਦ ਫਿਰ ਆਪਣੀ ਜਿਹੜੀ ਸਾਫ਼ ਸਫਾਈਆਂ ਦਾ ਕੰਮ ਆ ਉਹ ਸ਼ੁਰੂ ਹੋਊਗਾ। ਅਤੇ ਹੁਣ ਪਹਿਲਾਂ ਰੋਟੀ ਬਣਾ ਲਾਂ ਜੀ ਇੱਥੇ ਮੈਂ। ਅਤੇ ਕਈ ਵਾਰੀ ਤਾਂ ਲੱਕੜਾਂ ਦੀ ਅੱਗ ਨਾ ਜਿਵੇਂ ਬਹੁਤ ਤੇਜ਼ ਹੋ ਜਾਂਦੀ ਹੈ ਅਤੇ ਕਈ ਵਾਰੀ ਮ ਮੱਠੀ ਪੈ ਜਾਂਦੀ ਮਾੜੇ ਜਿਹੇ ਨਾਲ ਹੀ। ਅਤੇ ਮੈਂ ਇੱਥੇ ਚੁੱਲ੍ਹੇ 'ਤੇ ਰੋਟੀ ਤਾਂ ਬਣਾਉਣ ਲੱਗੀ ਸੀ ਕਿਉਂਕਿ ਬਾਅਦ ਵਿੱਚ ਹੈ ਨਾ ਵੀ ਮੈਂ ਇੱਕ ਤਾਂ ਦੁੱਧ ਰੱਖਣਾ ਹੁੰਦਾ ਹਾਰੇ 'ਚ, ਅਤੇ ਮੈਂ ਉੱਧਰ ਅੱਗ ਪਾ ਦੇਣੀ ਹੁੰਦੀ ਆ, ਹਾਰੇ ਦੇ ਵਿੱਚ ਪਾਉਣੀ ਹੁੰਦੀ ਆ। ਅਤੇ ਫਿਰ ਜੇ ਸਿੱਧਾ ਹੀ ਮੈਂ ਹਾਰੇ ਦੇ ਵਿੱਚ ਅੱਗ ਮਚਾਵਾਂ ਨਾ, ਫਿਰ ਸੇਕ ਹੋ ਜਾਂਦਾ ਜ਼ਿਆਦਾ, ਫਿਰ ਕਈ ਵਾਰੀ ਦੁੱਧ ਉਬਲਣ ਦਾ ਹੁੰਦਾ। ਅਤੇ ਇਸ ਤਰ੍ਹਾਂ ਮੱਠੀ ਮੱਠੀ ਅੱਗ 'ਤੇ ਬਾਅਦ 'ਚ ਕੜੀ ਜਾਊਗਾ, ਜਿਵੇਂ ਹੁਣ ਇਹ ਵਾਲੀ ਅੱਗ ਹੋਊਗੀ, ਨਾਲੇ ਪਾਣੀ ਚਲੋ ਹੈ ਨਾ ਗਰਮ ਹੋ ਜਾਊਗਾ ਭਾਂਡੇ ਭੁੰਡੇ ਸਾਫ਼ ਕਰਨ ਵਾਸਤੇ। ਅਤੇ ਨਾਲੇ ਇੱਕ ਮੈਂ ਸੀ ਵੀ ਮੱਝਾਂ ਨਵਾ ਕੇ ਆਈ ਸੀ ਨਾ ਅਤੇ ਕੱਪੜੇ ਭਿੱਜ ਗਏ ਸੀਗੇ, ਅਤੇ ਫਿਰ ਮੈਂ ਕਿਹਾ ਵੀ ਹੁਣ ਕੱਪੜੇ ਭਿੱਜ ਗਏ ਕਰਕੇ ਅਤੇ ਫਿਰ ਮੈਨੂੰ ਐਂ ਸੀਗਾ ਹੈ ਨਾ ਵੀ ਅੰਦਰ ਰਸੋਈ ਦੇ ਵਿੱਚ ਉਵੇਂ ਹੈ ਨਾ ਔਖਾ ਹੋ ਜਾਂਦਾ, ਅਤੇ ਤਾਂ ਕਰਕੇ। ਅਤੇ ਚਲੋ ਜੀ, ਮੈਂ ਹੁਣ ਇੱਥੇ ਬਣਾ ਲਾਂ ਰੋਟੀ, ਅਤੇ ਰੋਟੀ ਬਣਾ ਕੇ ਅਤੇ ਫਿਰ ਅਗਲੇ ਕੰਮ ਧੰਦੇ ਕਰਦੇ ਹਾਂ ਜੀ ਆਪਾਂ। ਪਹਿਲਾਂ ਆਪਾਂ ਰੋਟੀ ਪਾਣੀ ਖਾ ਲਈਏ।
ਅਤੇ ਹਾਂਜੀ ਲਓ ਜੀ, ਆਪਾਂ ਰੋਟੀ ਖਾ ਲਈ ਸੀ, ਭਾਂਡੇ ਵਗੈਰਾ ਆਪਾਂ ਕਰਤੇ ਇਕੱਠੇ, ਭਾਂਡੇ ਹਾਲੇ ਸਾਫ਼ ਕਰਨੇ ਸੀ ਅਤੇ ਮੈਂ ਕਿਹਾ ਵੀ ਪਹਿਲਾਂ ਮੈਂ ਝਾੜੂ ਕੱਢ ਲਾਂ ਅੰਦਰੋਂ। ਅਤੇ ਹੁਣ ਆਪਾਂ ਝਾੜੂ, ਕਿਉਂਕਿ ਮੈਂ ਭਾਂਡੇ ਤਾਂ ਇਕੱਠੇ ਕਰਦੇ ਸੀ, ਪਾਣੀ ਵੀ ਗਰਮ ਹੋ ਰਿਹਾ ਸੀਗਾ, ਮੈਂ ਕਿਹਾ ਚਲੋ ਗਰਮ ਪਾਣੀ ਹੋ ਜਾਊਗਾ ਫਿਰ ਆਪਾਂ ਭਾਂਡੇ ਜਿਹੜੇ ਧੋ ਲੈਂਦੇ ਹਾਂ। ਅਤੇ ਮੈਂ ਝਾੜੂ ਕੱਢਣ ਲੱਗ ਗਈ। ਹੁਣ ਆਪਾਂ ਝਾੜੂ ਲਗਾ ਲਈਏ ਪਹਿਲਾਂ ਇੱਥੇ ਅਤੇ ਫਿਰ ਆਪਾਂ ਜਾਣੀ ਕਿ ਭਾਂਡੇ ਵਗੈਰਾ ਸਾਫ਼ ਕਰਦੇ ਹਾਂ। ਅਤੇ ਬਾਕੀ ਹੁਣ ਹਰ ਰੋਜ਼ ਜਿਵੇਂ ਚਲੋ ਪੋਚਾ ਤਾਂ ਪਹਿਲਾਂ ਵੀ ਲਾਉਂਦੇ ਹੁੰਦੇ ਸੀ, ਪਰ ਇਸ ਤਰ੍ਹਾਂ ਵੀ ਲਾਉਂਦੀ ਸੀ ਮੈਂ, ਚਾਹੇ ਵੀ ਠੰਡ ਹੁੰਦੀ ਹੋਈ ਸੀਗੀ, ਅਤੇ ਪਰ ਐਵੇਂ ਜਦੋਂ ਧੁੱਪ ਲੱਗਦੀ ਹੈ ਨਾ ਤਾਂ ਫਿਰ ਵੀ ਜਾਣੀ ਕਿ ਸਿਲਨ ਜਿਹੀ ਨਹੀਂ ਹੁੰਦੀ ਗੀ, ਵਧੀਆ ਹੈ ਨਾ ਵੀ ਸੋਹਣਾ ਲੱਗਦਾ, ਜਾਣੀ ਕਿ ਝਾੜੂ ਪੋਚਾ ਲਗਾਇਆ ਜਾਣੀ ਕਿ ਵਧੀਆ ਸਾਫ਼ ਲੱਗਦਾ ਸਾਰਾ ਘਰ। ਅਤੇ ਜਦੋਂ ਠੰਡ ਹੁੰਦੀ ਆ ਉਦੋਂ ਤਾਂ ਪਤਾ ਹੀ ਨਹੀਂ ਲੱਗਦਾ ਸੀਗਾ ਵੀ ਝਾੜੂ ਪੋਚੇ ਦਾ ਲੈ ਕੇ ਸਿਲਣ ਜਿਹੀ ਸਿਲਣ ਜਿਹੀ ਚੜ੍ਹੀ ਜਾਂਦੀ ਸੀਗੀ ਚਾਰ ਚੁਫੇਰੇ। ਅਤੇ ਬਾਕੀ ਇਸ ਤੋਂ ਹੁਣ ਗਾਂਹ ਵਾਲਾ ਜਿਹੜਾ ਮੌਸਮ ਆਊਗਾ ਵਧੀਆ ਆਊਗਾ, ਵੀ ਵਧੀਆ ਸੋਹਣੀ ਘਰ ਦੀ ਸਾਰੇ ਸਾਫ਼ ਸਫਾਈ ਸਾਰੀ ਵਧੀਆ ਸੋਹਣੀ ਹੋ ਜਾਂਦੀ ਹੈ ਹੈ ਨਾ। ਅਤੇ ਠੰਡ ਦੇ ਵਿੱਚ ਤਾਂ ਕੋਈ ਹਾਲ ਨਹੀਂ ਸੱਚੀ, ਮਸਾਂ ਹੀ ਲੰਘਾਈ ਠੰਡ 'ਚ, ਨਾਲੇ ਇੰਨੀ ਜ਼ਿਆਦਾ ਠੰਡ ਪਈ ਵੀ ਨਹੀਂ ਹੈਗੀ, ਜਿਵੇਂ ਕਹਿੰਦੇ ਵੀ ਥੋੜ੍ਹਾ ਟਾਈਮ ਹੀ ਪਈ ਤਕਰੀਬਨ, ਪਰ ਥੋੜ੍ਹੇ ਟਾਈਮ ਨੇ ਹੀ ਐਨ ਤਸੱਲੀ ਕਰਾਤੀ, ਇੰਨੀ ਜ਼ਿਆਦਾ ਠੰਡ ਸੀ। ਅਤੇ ਲਓ ਜੀ, ਆਪਾਂ ਅੰਦਰ ਝਾੜੂ ਕੱਢ ਲਿਆ ਅਤੇ ਹੁਣ ਆਪਾਂ ਨਾ ਜਿਵੇਂ ਇਹ ਲੱਕੜਾਂ ਸੀਗੀਆਂ ਇਹਨਾਂ ਨੂੰ ਬੁਝਾ ਦਿੰਦੇ ਹਾਂ ਵੀ, ਕਿਉਂਕਿ ਫਿਰ ਹੁਣ ਇਹ ਤਾਂ ਐਵੇਂ ਫਾਲਤੂ ਹੀ ਮੱਚਣਗੀਆਂ ਅਤੇ ਆਪਾਂ ਇਹੀ ਆਪਣਾ ਸ਼ਾਮ ਨੂੰ ਕੰਮ ਆ ਜਾਣਗੀਆਂ। ਅਤੇ ਇਹਨਾਂ ਨੂੰ ਆਪਾਂ ਜਾਣੀ ਕਿ ਬੁਝਾ ਦਿੰਦੇ ਹਾਂ। ਅਤੇ ਬੁਝਾ ਕੇ ਅਤੇ ਹੁਣ ਜਿਹੜੀ ਇਹ ਅੱਗ ਆ, ਜਾਣੀ ਕਿ ਜਿਹੜੇ ਕੋਲੇ ਹੋਏ, ਅਤੇ ਇਹ ਆਪਾਂ ਉਹਦੇ 'ਚ ਪਾ ਦਿੰਦੇ ਹਾਂ ਹਾਰੇ ਦੇ ਵਿੱਚ। ਅਤੇ ਉਹਦੇ 'ਚ ਪਾ ਕੇ ਅਤੇ ਆਪਾਂ ਉਹਦੇ ਵਿੱਚ ਗੋਹੇ ਮੈਂ ਸੱਟਤੇ ਸੀਗੇ ਬਰੀਕ ਬਰੀਕ ਅਤੇ ਜਾਣੀ ਕਿ ਛੋਟੇ ਛੋਟੇ। ਅਤੇ ਹੁਣ ਆਪਾਂ ਜਿਹੜੀ ਅੱਗ ਉਹ ਪਾ ਦਿੰਦੇ ਹਾਂ ਅਤੇ ਇਹਦੇ ਨਾਲ ਜਿਹੜਾ ਆਪਣਾ ਨਾਲੇ ਤਾਂ ਦੁੱਧ ਕੜੀ ਜਾਊਗਾ ਅਤੇ ਨਾਲੇ ਜਿਹੜੀ ਇਹ ਸ਼ਾਮ ਨੂੰ ਇਹੀ ਜਾਣੀ ਕਿ ਅੱਗ ਜਿਹੜੀ ਹੈ ਕੰਮ ਆ ਜਾਊਗੀ, ਕਿਉਂਕਿ ਇਹਦੇ ਨਾਲ ਹੀ ਬਾਅਦ ਵਿੱਚ ਆਪਾਂ ਫਿਰ ਸ਼ਾਮ ਨੂੰ ਜਦੋਂ ਆਪਾਂ ਇੱਥੇ ਹੈ ਨਾ ਸਬਜ਼ੀ ਰੋਟੀ ਸ਼ਾਮ ਦੀ ਆਪਾਂ ਬਣਾਵਾਂਗੇ ਤਾਂ ਜਦੀ ਫਿਰ ਵਧੀਆ ਅੱਗ ਮੱਚ ਪੈਂਦੀ ਆ। ਅੱਗ ਥੋੜ੍ਹੀ ਜਿਹੀ ਰੱਖ ਲਈਏ ਤਾਂ ਉਹਦੇ ਨਾਲ ਵਧੀਆ ਵੀ ਅੱਗ ਚੱਲ ਪੈਂਦੀ ਆ। ਅਤੇ ਆਪਾਂ ਸਾਰੀ ਜਿਹੜੀ ਹੁਣ ਅੱਗ ਕੱਢ ਕੇ ਇੱਥੋਂ ਪਹਿਲਾਂ ਤਾਂ ਕਰਦੇ ਹਾਂ ਜੀ ਚੁੱਲ੍ਹੇ ਨੂੰ ਸਾਫ਼। ਅਤੇ ਫਿਰ ਆਪਾਂ ਵੀ ਹਜੇ ਤਾਂ ਮੈਂ ਉੱਥੇ ਪਾਣੀ ਰੱਖੂੰਗੀ ਅਤੇ ਫਿਲਹਾਲ ਬਾਅਦ ਵਿੱਚ ਜਦੋਂ ਥੋੜ੍ਹਾ ਜਿਹਾ ਸੇਕ ਘੱਟ ਗਿਆ, ਜਿਵੇਂ ਅੱਗ ਚੱਲ ਪਈ, ਕਿਉਂਕਿ ਨਾ ਜਿਵੇਂ ਆਈਂ ਰੱਖਦਾ ਫਿਰ ਧੂੰਆਂ ਜਿਹਾ ਨਾ ਪੈ ਜਾਂਦਾ ਕਈ ਵਾਰੀ ਦੁੱਧ ਦੇ ਵਿੱਚ ਅਤੇ ਫਿਰ ਉਹ ਸਮੈਲ ਜਿਹੀ ਆਉਣ ਲੱਗ ਜਾਂਦੀ ਦੁੱਧ ਦੇ ਵਿੱਚੋਂ, ਹੌਂਕ ਜਿਹਾ ਆਉਣ ਲੱਗ ਜਾਂਦਾ ਧੂੰਏ ਦਾ। ਅਤੇ ਮੈਂ ਕਿਹਾ ਵੀ ਪਹਿਲਾਂ ਜਦੋਂ ਅੱਗ ਚੱਲ ਪਈ ਅਤੇ ਫਿਰ ਆਪਾਂ ਬਾਅਦ 'ਚ ਦੁੱਧ ਰੱਖ ਦਿਆਂਗੇ। ਕੇਰਾਂ ਮੈਂ ਹਜੇ ਪਾਣੀ ਵਾਲਾ ਪਤੀਲਾ ਰੱਖ ਦਿੰਦੀ ਹਾਂ ਅਤੇ ਦੁੱਧ ਵਾਲਾ ਸਗਲਾ ਦਾ ਮੈਂ ਚੱਕ ਕੇ ਕੇਰਾਂ ਅੰਦਰ ਰੱਖਤਾ ਸੀਗਾ, ਕਿਉਂਕਿ ਕਈ ਵਾਰੀ ਨਾ ਬਿੱਲੀ ਦਾ ਡਰ ਆ ਵੀ ਬਿੱਲੀ ਬਹੁਤ ਪੁੱਠੀ ਗਿੱਝੀ ਵੀ ਆ ਸਾਡੇ ਇੱਧਰ, ਹੀ ਕੰਧ 'ਤੇ ਬੈਠੀ ਰਹਿੰਦੀ ਆ ਅਤੇ ਕਦੇ ਮਾਰ ਕੇ ਛਾਲ ਉੱਧਰ ਅਤੇ ਕਦੇ ਇੱਧਰ ਹੈ ਨਾ, ਇਹ ਕੰਧ 'ਤੇ ਬੈਠੀ ਰਹਿੰਦੀ ਆ। ਅਤੇ ਹੁਣ ਆਪਾਂ ਇੱਥੇ ਲੱਗ ਗਏ ਸੀ ਭਾਂਡੇ ਸਾਫ਼ ਕਰਨ।
ਅਤੇ ਲੈ ਲੈਂਦੇ ਹਾਂ ਜੀ ਆਪਾਂ ਗਰਮ ਪਾਣੀ ਹੋਰ, ਯਾਨੀ ਕਿ ਜ਼ਿਆਦਾ ਗਰਮ ਪਾਣੀ ਦੇ ਨਾਲ ਮਾਂਜੇ ਜਾਂਦੇ ਆ। ਅਤੇ ਜਿਹੜਾ ਹੈ ਨਾ ਬਾਲਟੀ ਦੇ ਵਿੱਚ ਜਾਂ ਬੱਠਲ 'ਚ ਪਾਣੀ ਪਿਆ, ਇਹਦੇ ਵਿੱਚ ਮੈਂ ਪਹਿਲਾਂ ਗਰਮ ਪਾਣੀ ਪਾ ਲਿਆ, ਯਾਨੀ ਕਿ ਕੁਛ ਠੰਡਾ, ਇਹ ਕੋਸਾ ਜਿਹਾ ਪਾਣੀ ਆ, ਅਤੇ ਥੋੜ੍ਹਾ ਜਿਹਾ ਆਪਾਂ ਵੱਧ ਗਰਮ ਲੈ ਲਈਏ, ਇਹਦੇ ਨਾਲ ਜਿਹੜੇ ਵਧੀਆ ਨਿੱਖਰ ਜਾਂਦੇ ਜਦੋਂ ਮਾਂਜਣ ਲੱਗੀ ਮਾਂਜਦੇ ਆਪਾਂ ਭਾਂਡੇ, ਵਧੀਆ ਸੋਹਣੇ ਨਿੱਖਰਦੇ ਆ। ਅਤੇ ਲਓ ਜੀ, ਹੁਣ ਇੱਥੇ ਮੈਂ ਭਾਂਡੇ ਮਾਂਜ ਲਾਂ ਅਤੇ ਭਾਂਡੇ ਮਾਂਜ ਕੇ ਅਤੇ ਫਿਰ ਮੈਂ ਲਗਾਉਂਗੀ ਪੋਚਾ। ਅਤੇ ਪੋਚਾ ਅੰਦਰ ਤਾਂ ਮੈਂ ਲਗਾ ਲਿਆ ਸੀ, ਸਿਰਫ ਇੱਥੇ ਬਾਹਰ ਰਹਿੰਦਾ, ਯਾਨੀ ਕਿ ਚੌਂਤਰੇ 'ਚ ਇੱਥੇ ਲਗਾਉਂਗੀ। ਅਤੇ ਬਾਕੀ ਸਾਰੇ ਕਿਤੇ ਪੋਚਾ ਵੀ ਲਗਾ ਲਿਆ। ਬਾਕੀ ਸਾਰੇ ਕੰਮ ਜਿਹੜੇ ਆਪਣੇ ਹੋ ਚੁੱਕੇ ਨੇ ਖਤਮ ਸਵੇਰ ਵਾਲੇ। ਅਤੇ ਬਸ ਹੁਣ ਆਪਣੇ ਪਹਿਲਾਂ ਮੈਂ ਭਾਂਡੇ ਮਾਂਜ ਕੇ ਰੱਖ ਲਾਂ। ਅਤੇ ਇੱਥੋਂ ਭਾਂਡੇ ਆਪਾਂ ਸਾਰੇ ਮਾਂਜ ਲਏ ਸੀਗੇ ਅਤੇ ਹੁਣ ਮੈਂ ਬੱਠਲ ਦੇ ਵਿੱਚੋਂ ਧੋ ਕੇ ਅਤੇ ਹੁਣ ਇਹਦੇ ਵਿੱਚ ਬਾਲਟੀ ਦੇ ਵਿੱਚ ਸਿੱਟ ਲੈਂਦੀ ਹਾਂ ਅਤੇ ਇੱਧਰੋਂ ਫਿਰ ਆਪਾਂ ਟੋਕਰੀ ਦੇ ਵਿੱਚ ਰੱਖ ਲੈਂਦੇ ਹਾਂ। ਅਤੇ ਭਾਂਡੇ ਇੱਥੇ ਮੈਂ ਧੁੱਪੇ ਰੱਖ ਦੂੰਗੀ ਟੋਕਰੀ, ਜਦੋਂ ਪਾਣੀ ਚੰਗੀ ਤਰ੍ਹਾਂ ਨੁੱਚੜ ਗਿਆ, ਭਾਂਡੇ ਸੁੱਕ ਗਏ, ਫਿਰ ਰੈਕ ਦੇ ਵਿੱਚ ਲਗਾ ਦਾਂਗੇ ਆਪਾਂ। ਅਤੇ ਹਾਂਜੀ ਲਓ ਜੀ, ਹੁਣ ਮੈਂ ਇੱਥੇ ਪਹਿਲਾਂ ਭਾਂਡੇ ਧੋ ਲਾਂ ਸਾਰੇ ਅਤੇ ਭਾਂਡੇ ਧੋ ਕੇ ਅਤੇ ਉਸ ਤੋਂ ਬਾਅਦ ਫਿਰ ਮੈਂ ਪੋਚਾ ਲਗਾਉਂਗੀ। ਅਤੇ ਅੰਦਰ ਤਾਂ ਮੈਂ ਪੋਚਾ ਲਗਾ ਲਿਆ ਸੀਗਾ ਅਤੇ ਬਸ ਬਾਹਰ ਹੀ ਰਹਿੰਦਾ ਸੀਗਾ ਪੋਚਾ ਲਗਾਉਣ ਵਾਲਾ, ਅਤੇ ਇੱਥੇ ਵੀ ਹੁਣ ਮੈਂ ਪੋਚਾ ਲਗਾ ਦੂੰਗੀ। ਅਤੇ ਬਾਕੀ ਤੁਹਾਨੂੰ ਮੇਰੀ ਇੱਕ ਰਿਕੁਐਸਟ ਆ ਵੀ ਜਿਹੜੀਆਂ ਭੈਣਾਂ ਨਾ ਭੈਣਾਂ ਜਾਂ ਵੀਰ ਹੈ ਨਾ ਮੇਰੇ ਚੈਨਲ ਨੂੰ ਨਾ ਬਿਨਾਂ ਸਬਸਕ੍ਰਾਈਬ ਕੀਤੇ ਹੋਏ ਵੀਡੀਓ ਦੇਖਦੇ ਨੇ, ਉਹਨਾਂ ਨੂੰ ਰਿਕੁਐਸਟ ਆ ਵੀ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਬਾਕੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਆਪਣੇ ਕੀਮਤੀ ਟਾਈਮ ਦੇ ਵਿੱਚੋਂ ਟਾਈਮ ਕੱਢ ਕੇ ਵੀਡੀਓ ਦੇਖਦੇ ਹੋ ਹੈ ਨਾ, ਅਤੇ ਧੰਨਵਾਦ ਤੁਹਾਡਾ। ਅਤੇ ਬਾਕੀ ਪਲੀਜ਼ ਰਿਕੁਐਸਟ ਆ ਸਾਰੇ ਭੈਣ ਭਰਾਵਾਂ ਨੂੰ ਵੀ ਤੁਸੀਂ ਹੈ ਨਾ ਚੈਨਲ ਨੂੰ ਸਪੋਰਟ ਜ਼ਰੂਰ ਕਰਿਆ ਕਰੋ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ ਹੈ ਨਾ ਚੈਨਲ ਨੂੰ, ਪਲੀਜ਼ ਰਿਕੁਐਸਟ ਆ ਤੁਹਾਨੂੰ। ਅਤੇ ਬਾਕੀ ਜਦੋਂ ਤੁਸੀਂ ਹੈ ਨਾ ਇੱਥੋਂ ਤੱਕ ਪਹੁੰਚਾ ਤਾ, ਅਤੇ ਇਸ ਤੋਂ ਅੱਗੇ ਵੀ ਪਲੀਜ਼ ਤੁਸੀਂ ਲੈ ਕੇ ਜਾਣ ਵਾਲੇ ਹੋ, ਕਿਉਂਕਿ ਮੈਂ ਪਹਿਲਾਂ ਵੀ ਤੁਹਾਨੂੰ ਮੈਂ ਜਦੋਂ ਵਲੋਗ ਸ਼ੁਰੂ ਕੀਤੇ ਸੀ ਪਾਉਣੇ ਤਾਂ ਮੈਂ ਜਦ ਹੀ ਦੱਸਤਾ ਸੀਗਾ ਵੀ ਮੈਂ ਕੋਈ ਸ਼ੌਂਕ ਵਜੋਂ ਤਾਂ ਵਲੋਗ ਪਾਉਣ ਨਹੀਂ ਲੱਗੀ, ਠੀਕ ਆ ਜੀ। ਮੇਰਾ ਕੋਈ ਹੋਰ ਕੰਮ ਨਹੀਂ ਸੀਗਾ ਤਾਂ ਮੈਂ ਇਹਨੂੰ ਮਜਬੂਰੀ ਦੇ ਵਿੱਚ ਹੈ ਨਾ ਵੀ ਚਲੋ ਇਸ ਕੰਮ ਦਾ ਇੱਕ ਸਹਾਰਾ ਲੈਣਾ ਪਿਆ ਆਪਦਾ ਹੈ ਨਾ, ਕਹਿੰਦੇ ਕਹਿੰਦੇ ਹੁੰਦੇ ਵੀ ਆਪਦਾ ਘਰ ਚਲਾਉਣ ਮਾਰੇ ਹੈ ਨਾ, ਆਪਦੇ ਬੱਚੇ ਪਾਲਣ ਵਾਸਤੇ ਜਾਂ ਹੈ ਨਾ, ਅਤੇ ਕਿਉਂਕਿ ਮਜਬੂਰੀ ਸੀਗੀ ਸਾਡੀ, ਹੋਰ ਕੋਈ ਕੰਮ ਨਹੀਂ ਚੱਲ ਰਿਹਾ ਸੀਗਾ। ਅਤੇ ਬਾਕੀ ਚਲੋ ਹੋਰ ਨਾਲ ਜਿਵੇਂ ਖੇਤੀ ਦਾ ਹੋ ਗਿਆ ਜਾਂ ਪਸ਼ੂ ਡੰਗਰ ਦਾ ਹੋ ਗਿਆ, ਜਿੰਨਾ ਕੁ ਹੋਰ ਵੀ ਆਪਣਾ ਹੈਗਾ, ਜਿੰਨੀ ਕੁ ਜੋਗੇ ਆ ਚਲੋ ਆਪਾਂ ਆਪਦਾ ਉਨੀ ਕੁ ਮਿਹਨਤ ਕਰਦੇ ਹਾਂ ਹੈ ਨਾ। ਅਤੇ ਬਾਕੀ ਮਿਹਨਤ ਨੂੰ ਫਲ ਆਉਣਾ ਤਾਂ ਚਲੋ ਉਸ ਵਾਹਿਗੁਰੂ ਦੇ ਹੱਥ ਹੁੰਦਾ, ਅਤੇ ਉਸ ਦੇ ਵਾਹਿਗੁਰੂ ਦੇ ਨਾਲ ਨਾਲ ਹੈ ਨਾ ਜੇਕਰ ਤੁਸੀਂ ਵੀ ਸਪੋਰਟ ਕਰੋਗੇ ਤਾਂ ਫਿਰ ਹੀ ਆਪਾਂ ਅੱਗੇ ਜਾਵਾਂਗੇ। ਅਤੇ ਹਾਂਜੀ, ਤਾਂ ਹੀ ਤੁਹਾਨੂੰ ਰਿਕੁਐਸਟ ਆ, ਪਲੀਜ਼ ਤੁਸੀਂ ਨਾ ਵੱਧ ਚੜ੍ਹ ਕੇ ਜਿਹੜੀ ਸਪੋਰਟ ਕਰਿਆ ਕਰੋ, ਅਤੇ ਪਲੀਜ਼ ਰਿਕੁਐਸਟ ਆ ਤੁਹਾਨੂੰ। ਅਤੇ ਲਓ ਜੀ, ਹੁਣ ਆਪਾਂ ਇੱਥੇ ਭਾਂਡੇ ਜਿਹੜੇ ਛੋਟੇ ਭਾਂਡੇ ਸੀ ਉਹ ਸਾਰੇ ਧੋਤੇ ਗਏ ਅਤੇ ਤਕ ਹੁਣ ਮੇਰੇ ਤਕਰੀਬਨ ਹੀ ਵੱਡੀਆਂ ਬਾਲਟੀਆਂ ਵਗੈਰਾ ਜਿਵੇਂ ਵੱਡੇ ਭਾਂਡੇ ਰਹਿ ਗਏ, ਪਤੀਲੇ ਰਹਿ ਗਏ ਜਾਂ ਹੈ ਨਾ ਪਤੀਲਾ ਮਾਂਜਣ ਵਾਲਾ ਰਹਿ ਗਿਆ ਅਤੇ ਕੜਾਹੀ ਰਹਿ ਗਈ ਹੈ ਨਾ। ਅਤੇ ਹੁਣ ਮੈਂ ਇਹ ਵੀ ਚੰਗੀ ਤਰ੍ਹਾਂ ਮਾਂਜ ਕੇ ਸਾਰੇ ਭਾਂਡੇ ਪਹਿਲਾਂ ਮੈਂ ਰੱਖ ਦਿੰਦੀ ਹਾਂ ਧੁੱਪੇ ਅਤੇ ਫਿਰ ਮੈਂ ਲਗਾਉਂਗੀ ਇੱਥੇ ਪੋਚਾ।
ਅਤੇ ਚੁੱਲ੍ਹੇ ਦੇ ਵਿੱਚੋਂ ਅੱਗ ਕੱਢ ਕੇ ਉੱਥੋਂ ਤਾਂ ਚਲੋ ਆਪਾਂ ਪਹਿਲਾਂ ਹੀ ਸਾਫ਼ ਕਰਤਾ ਅਤੇ ਆਪਾਂ ਉੱਧਰ ਜਾਣੀ ਕਿ ਰੱਖ ਦਾਂਗੇ ਹਾਰੇ ਦੇ ਵਿੱਚ, ਹੁਣ ਦੁੱਧ ਰੱਖ ਦਾਂਗੇ ਅਤੇ ਪਾਣੀ ਵਾਲਾ ਪਤੀਲਾ ਜਿਹੜਾ ਉਹ ਲਾ ਦਿਆਂਗੇ। ਅਤੇ ਲਓ ਜੀ, ਆਪਾਂ ਸਾਰੇ ਭਾਂਡੇ ਵਗੈਰਾ ਧੋ ਲਏ ਆ ਅਤੇ ਹੁਣ ਮੈਂ ਇੱਥੇ ਲਗਾਉਂਦੀ ਹਾਂ ਪੋਚਾ। ਅਤੇ ਇੱਥੇ ਨਾ ਧੁੱਪ ਆ ਅਤੇ ਇੱਥੇ ਜਦੋਂ ਹੁਣ ਮੈਂ ਪੋਚਾ ਲਗਾਉਂਦੀ ਹਾਂ ਅਤੇ ਜਦੋਂ ਸੁੱਕ ਗਿਆ ਨਾ ਤਾਂ ਬਹੁਤ ਸੋਹਣਾ ਲੱਗਦਾ, ਵਧੀਆ। ਅਤੇ ਨਾਲੇ ਬਾਅਦ 'ਚ ਸ਼ਾਮ ਨੂੰ ਫਿਰ ਵੀ ਆਪਾਂ ਫਿਰ ਇੱਥੇ ਹੈ ਨਾ ਰੋਟੀ ਸਬਜ਼ੀ ਸ਼ਾਮ ਦੀ ਬਣਾਵਾਂਗੇ। ਅਤੇ ਸਵੇਰ ਦੇ ਟਾਈਮ 'ਤੇ ਹੁਣ ਆਪਾਂ ਚਲੋ ਇਹਨੂੰ ਐਂ ਸਾਫ਼ ਕਰਕੇ ਜਾਣੀ ਕਿ ਸ਼ਾਮ ਦੀ ਤਿਆਰੀ, ਅੱਧੀ ਤਿਆਰੀ ਹੋਣੀ ਹੋ ਜੂਗੀ ਕਹਿ ਲਓ ਵੀ ਜਿੱਦਾਂ ਹੈ ਨਾ ਇੱਥੋਂ ਸਾਫ਼ ਹੋਇਆ ਅਤੇ ਫਿਰ ਵਧੀਆ ਲੱਗਦਾ ਹੈ ਨਾ। ਅਤੇ ਚਲੋ ਜੀ, ਹੁਣ ਮੈਂ ਇੱਥੇ ਪੋਚਾ ਲਗਾ ਲਾਂ। ਅਤੇ ਹਾਂਜੀ, ਬਾਕੀ ਕਾਫੀ ਸਾਰੇ ਭੈਣ ਭਰਾ ਹੈਗੇ ਨੇ ਜਿਹੜੇ ਵੀ ਸਪੋਰਟ ਕਰਦੇ ਨੇ। ਅਤੇ ਬਾਕੀ ਜਿਹੜੇ ਭੈਣ ਭਰਾ ਨਾ ਮੇਰੇ ਚੈਨਲ ਨੂੰ ਬਿਨਾਂ ਸਬਸਕ੍ਰਾਈਬ ਕੀਤੇ ਹੋਏ ਵੀਡੀਓ ਨੂੰ ਦੇਖਦੇ ਨੇ, ਉਹਨਾਂ ਨੂੰ ਵੀ ਰਿਕੁਐਸਟ ਹੈ ਜੀ, ਪਲੀਜ਼ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਅਤੇ ਬਾਕੀ ਹੁਣ ਮੈਂ ਲਗਾ ਲਿਆ ਇੱਥੇ ਪੋਚਾ ਅਤੇ ਆਪਾਂ ਜਿਹੜੇ ਕੰਮ ਧੰਦੇ ਸਵੇਰ ਦੇ ਕਰ ਲਏ ਖਤਮ ਅਤੇ ਵੀਡੀਓ the we and ਕਰਦੇ ਹਾਂ ਜੀ ਇੱਥੇ। ਮਿਲਦੇ ਹਾਂ ਆਪਾਂ ਤੁਹਾਨੂੰ ਨੈਕਸਟ ਵਲੌਗ ਦੇ ਨਾਲ। ਅੱਜ ਦੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਠੀਕ ਹੈ ਜੀ, ਮਿਲਦੇ ਹਾਂ ਆਪਾਂ ਤੁਹਾਨੂੰ ਨੈਕਸਟ ਵਲੌਗ ਦੇ ਨਾਲ। ਤਦ ਤੱਕ ਲਈ Sat Sri akal ji.